Ludhiana ਵਿੱਚ ਬੀਤੀ ਰਾਤ ਗਿੱਲ ਚੌਕ ਨਜ਼ਦੀਕ ਪਾਵਾ ਕੱਟ ਤੇ ਤੇਜ਼ ਰਫ਼ਤਾਰ ਕਾਰ ਸਵਾਰ ਕੁਝ ਨੌਜਵਾਨਾਂ ਨੇ ਸੜਕ ਤੇ ਹੰਗਾਮਾ ਮਚਾ ਦਿੱਤਾ। ਇਹਨਾਂ ਨੌਜਵਾਨਾਂ ਨੇ ਕੰਮ ਤੋਂ ਵਾਪਸ ਬਾਈਕ ਤੇ ਘਰ ਜਾ ਰਹੇ ਵਿਅਕਤੀ ਨੂੰ ਜ਼ੋਰਦਾਰ ਟੱਕਰ ਮਾਰੀ। ਉਸ ਵਿਅਕਤੀ ਦੀ ਬਾਈਕ ਕਾਰ ਦੇ ਥੱਲੇ ਵੜ ਗਈ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਵਿਅਕਤੀ ਲੱਤ ਗੱਡੀ ਦੇ ਪਹੀਏ ਚੜ੍ਹ ਜਾਣ ਕਾਰਨ ਲੱਤ ਟੁੱਟ ਗਈ। ਕਾਰ ਚਾਲਕ ਮੌਕੇ ਤੋਂ ਭੱਜਣ ਲੱਗੇ ਤਾਂ ਰਾਹ ਲੱਗੀ ਲੋਕਾਂ ਨੇ ਪਿੱਛਾ ਕੀਤਾ ਤਾਂ ਇੱਕ ਨੂੰ ਤਾਂ ਫੜ ਲਿਆ, ਬਾਕੀ ਫਰਾਰ ਹੋ ਗਏ। ਟੈਕਸੀ ਚਾਲਕਾਂ ਨੇ ਜ਼ਖਮੀ ਨੂੰ ਹਸਪਤਾਲ ਪਹੁੰਚਾਇਆ, ਜਿਸ ਦਾ ਨਾਮ ਸੁਨੀਲ ਕੁਮਾਰ ਹੈ। City Home News ਲਈ ਅਮਿਤ ਥਾਪਰ ਦੀ ਰਿਪੋਰਟ।
ਨਾਮ ਕੀ ਹੈ ਜੀ?
ਮੇਰਾ ਨਾਮ ਸਰਜੀਤ ਕੁਮਾਰ ਆ। ਮੈਂ ਕਾਰ ਮੋਟਰਸਾਈਕਲ ਤੇ ਆ ਰਿਹਾ ਸੀ, ਮੇਰੇ ਵਿੱਚ ਕਾਰ ਮਾਰੀ, ਮੇਰੀ ਲੱਤ ਟੁੱਟ ਗਈ ਹੈ। ਮੇਰੀ ਲੱਤ ਹਿਲਦੀ ਨਹੀਂ ਵੀ।
ਕਿੱਥੇ ਕਰਕੇ ਹੋਇਆ ਜੀ ਇਹ? ਇਹ ਐਕਸ ਪਾਵਾ ਮੋੜ ਦੇ ਉੱਤੇ।
ਪਾਵਾ ਪਾਵਾ ਮੋੜ ਦੇ ਉੱਤੇ।
ਕਿੱਥੇ ਰਹਿਣ ਵਾਲੇ ਹੋ?
ਹਾਂਜੀ, ਮੈਂ ਸ਼ਿਮਲਾਪੁਰੀ ਲੋਹਾਰੇ ਦਾ ਰਹਿਣ ਵਾਲਾ, ਮੈਂ ਕਿਰਾਏ 'ਤੇ ਰਹਿੰਦਾ ਜੀ।
ਕੀ ਕੰਮ ਕੀ ਕਰਦੇ ਹੋ?
ਮੇਰਾ ਵੇਟਰ ਦਾ ਕੰਮ ਹੈ ਜੀ।
ਠੀਕ ਹੈ ਜੀ।
ਮੈਂ ਦਿਹਾੜੀਆਂ ਲਾਉਂਦਾ। ਮੇਰੇ ਵਿੱਚ ਕਾਰ ਮਾਰੀ ਮੁੰਡੇ ਨੇ, ਮੈਨੂੰ ਨਹੀਂ ਪਤਾ ਕੌਣ ਹੈ ਮੁੰਡੇ ਕੌਣ ਨਹੀਂ। ਇਹਨਾਂ ਨੂੰ ਮੁੰਡਿਆਂ ਨੂੰ ਪਤਾ, ਇਹਨਾਂ ਕਹਿ- ਕਹਿੰਦੇ ਮੁੰਡੇ ਫੜੇ ਹੋਏ ਆ।
ਕਿੰਨੇ ਅ, ਕਾਰ 'ਚ ਕਿੰਨੇ ਬੰਦੇ ਸੀਗੇ ਜੀ?
ਇਹ ਨਹੀਂ ਮੈਨੂੰ ਪਤਾ ਭਾਜੀ।
ਠੀਕ ਹੈ ਜੀ।
ਮੇਰੇ ਇੱਥੇ ਵੀ ਸੱਟ ਲੱਗੀ, ਮੇਰੀ ਲੱਤ ਬਿਲਕੁਲ ਹੀ ਨਹੀਂ ਹਿੱਲ ਰਹੀ। ਇਹ ਮੁੰਡਿਆਂ ਨੂੰ ਪਤਾ, ਕਹਿੰਦੇ ਮੁੰਡੇ ਫੜੇ ਹੋਏ ਜੀ। ਭਾਈ ਮੇਰੀ ਮਦਦ ਕਰ ਦਿਓ ਬਸ, ਇੰਨਾ ਹੀ ਮੇਰੀ ਲੱਤ ਦਾ ਹੱਲ ਹੋ ਜਾਏ ਬਸ।
ਭਾਈ ਮੇਰਾ ਨਾਮ ਜਸਕਰਨ ਹੈ।
ਜਸਕਰਨ ਜੀ, ਸਿਵਲ ਹਸਪੀਟਲ ਆਏ ਹੋ, ਕੀ ਮਾਮਲਾ ਹੋਇਆ?
ਭਾਈ ਰਸਤੇ 'ਚ accident ਹੋਇਆ ਸੀਗਾ, ਅਸੀਂ ਉੱਥੇ ਖਲੋਤੇ ਸੀਗੇ ਤੇ ਉਹ ਭਾਈ ਮੋਟਰਸਾਈਕਲ ਸੀ ਇੱਕ, ਗੱਡੀ ਥੱਲੇ ਪੂਰਾ ਆਇਆ ਪਿਆ ਸੀਗਾ, ਇੱਕ ਬੰਦੇ ਦੇ ਹੋਰ ਹੀ ਨਾਲ, ਤੇ ਉਹ ਭਾਈ ਦੀ ਲੱਤ ਟੁੱਟ ਗਈ ਜਿਹਨਾਂ ਨੂੰ ਲੈ ਕੇ ਆਏ ਸੀ, ਹੈਲਪ ਹੀ ਕੀਤੀ ਮਤਲਬ।
ਕਿਹੜੀ ਜਗ੍ਹਾ ਤੇ ਹੋਇਆ accident?
ਇਹ ਪ੍ਰਤਾਪ ਪ੍ਰਤਾਪ ਚੌਂਕ 'ਚ ਹੋਇਆ ਭਾਈ।
ਇਹ ਭਾਈ ਪ੍ਰਤਾਪ ਚੌਂਕ ਤੇ।
ਬਾਈ, ਕਿੰਚ ਵੱਜਿਆ ਵੱਜਿਆ ਕਿੰਚ ਮੋਟਰਸਾਈਕਲ?
ਭਾਈ ਇਹਨਾਂ ਨੇ
ਦੂਜੇ ਬੰਦਿਆਂ ਨੇ ਗੱਡੀ ਸੀ, ਗੱਡੀ ਉਹਨਾਂ ਤੋਂ ਉਹਨਾਂ ਗੱਡੀ ਇਹ ਵੇਖੀ ਨਹੀਂ, ਕਾਲੀ ਕਾਲੀ ਚ।
ਕਿਹੜੀ ਗੱਡੀ ਗੱਡੀ ਕਿਹੜੀ ਸੀ?
ਇੱਕ ਹੈਗੀ ਸੀ ਕੀਆ ਦੀ ਹੈਗੀ ਸੀ, ਇੱਕ ਵਰਨਾ ਹੈਗੀ ਸੀ ਸਿਲਵਰ ਰੰਗ ਦੀ।
ਠੀਕ ਹੈ।
ਹਾਂ,
ਤੇ ਜਿਹੜੀ ਕੀਆ ਹੈਗੀ ਸੀ ਉਹਦੇ ਥੱਲੇ ਮੋਟਰਸਾਈਕਲ ਪੂਰਾ ਵਾੜਤਾ ਹੋਇਆ ਸੀ।
ਹੂੰ।
ਤੇ ਇਹ ਤੇ ਬਾਈ ਪੱਲੇ ਬੰਨੇ ਰੋਡ ਤੇ ਪਿਆ ਸੀ, ਤਾਂ ਅਸੀਂ ਲੰਗਰ ਨੇ ਵੇਖਿਆ ਖਲੋਤਾ ਜਾਈ ਤੇ ਅੰਮ੍ਰਿਤਸਰੋਂ ਆਏ ਆ, ਡਰੋਪ ਲਾਉਣ ਆਏ ਸੀ ਸਵਾਰੀ ਦਾ।
ਅਸੀਂ ਤਾਂ ਟੈਕਸੀ ਚਲਾਉਂਦੇ ਦੋਵੇਂ, ਦੋਵੇਂ ਡਰਾਈਵਰ ਆ।
ਤਾਂ ਅਸੀਂ ਚੱਲ ਅਸੀਂ ਚੱਲ ਹੈਲਪ ਹੀ ਕਰ ਦਿੰਨੇ ਆ। ਤਾਂ ਅਸੀਂ ਦਵਾ ਦਵ ਇੱਥੇ ਲੈ ਕੇ ਹੁਣ ਛੱਡਿਆ ਹੈਗਾ।
ਗਲਤੀ ਕਿਹਦੀ ਸੀਗੀ?
ਬਾਈ।
ਗਲਤੀ ਭਾਈ ਉਹ ਮੁੰਡਿਆਂ ਦੀ ਜਿਹੜੇ ਉੱਥੇ ਸੀਗੇ,
ਜਿਹੜੇ ਮੋਟਰਸਾਈਕਲ ਤੇ ਸੀਗੇ?
ਹਾਂਜੀ, ਗੱਡੀ ਵਾਲੇ।
ਜਿਹੜੇ ਨਹੀਂ ਨਹੀਂ ਮੋਟਰਸਾਈਕਲ ਤੇ ਭਾਈ ਸਾਈਡ ਤੇ
ਜਿਹੜੇ ਕਾਰ 'ਚ ਸੀਗੇ?
ਹਾਂਜੀ ਹਾਂਜੀ।
ਸੀਗੇ, ਜਿਹੜੇ ਕਾਰ ਤੇ ਸੀ ਉਹ ਚਾਰ ਜਣੇ ਸੀ।
ਕਿੰਨੇ ਜਾਣੇ ਸੀ ਉਹ?
ਇੱਕ ਤਾਂ ਉਹਨਾਂ ਨੇ ਉੱਥੇ ਭਾਲਿਆ, ਸਰਦਾਰ ਵੀਰ ਹੋਰ ਵੀ ਹੈਗੇ ਉੱਥੇ।
ਹਾਂ, ਇੱਕ ਤੇ ਬਿਠਾ ਕੇ ਰੱਖਿਆ
ਇਹ ਲੱਗਦਾ ਉਹਨਾਂ ਨੇ ਕੋਈ ਡਰਿੰਕ ਜਾਂ ਨਸ਼ਾ ਵਗੈਰਾ ਜਾਂ ਕੁਝ ਹੋਰ ਇਦਾਂ ਦਾ ਸੀ?
ਭਾਈ, ਦਾਰੂ ਪੀਤੀ ਸੀ।
ਕੀਤੀ ਹੋਊਗੀ।
ਤੇ ਪੁਲਿਸ ਆਈ ਆਈ ਸੀ ਮੌਕੇ ਤੇ?
ਦਾਰੂ ਵੀ ਪੀਤੀ।
ਪੁਲਿਸ ਆ ਗਈ, ਹਾਂਜੀ, ਬਾਅਦ ਵਿੱਚ ਆ ਗਈ ਸੀ।
ਹਾਂਜੀ ਹਾਂਜੀ, ਪੁਲਿਸ ਆਈ ਆ।
ਉਹਨਾਂ ਨੇ ਬੰਦਾ ਫੜ ਲਿਆ ਇੱਕ, ਚਾਰ ਭੱਜ ਗਏ ਉੱਥੋਂ।
ਇਹ ਇਹ ਹੁਣ ਕਿੰਨੇ ਜਾਣੇ ਜ਼ਖਮੀ ਹੋਏ, ਕਿੰਨੇ ਲੈ ਕੇ ਆਏ ਹੋ?
ਮੈਂ ਇੱਕ ਨੂੰ ਲੈ ਕੇ ਆਇਆ ਵਾਂ, ਇੱਕ ਜ਼ਖਮੀ ਸੀਗਾ, ਭਾਈ
ਇੱਕੋ ਲੈ ਕੇ ਆਏ
ਇੱਕ ਲੇਡੀ ਹੈ ਕਿ ਜੈਂਟਸ ਹੈ?
ਇਕੱਲੇ ਸੀਗੇ। ਨਹੀਂ ਨਹੀਂ, ਇਹ ਜੈਂਟਸ ਸੀਗੇ।
ਜੈਂਟਸ।
ਜੈਂਟਸ।
ਇਹ ਕਿੰਨੇ ਵਜੇ ਦਾ ਵਾ- ਹੈਗੇ ਆ?
ਇਹ ਆਪਣਾ ਅੱਧਾ ਘੰਟਾ।
ਟਾਈਮ ਬਸ ਹੁਣ ਪੰਜ ਦਸ ਮਿੰਟ ਪਹਿਲਾਂ ਦੀ ਗੱਲ ਆ।
ਠੀਕ।
ਠੀਕ ਹੈ, ਠੀਕ ਓਕੇ।
ਹਾਂਜੀ।